ਕੇਂਦਰ ਨੇ 1600 ਕਰੋੜ ਦਾ ਐਲਾਨ ਕਰਕੇ ਉਹ ਗਏ, ਉਹ ਗਏ, ਅਜੇ ਤੱਕ ਆਇਆ ਕੁਛ ਨਹੀਂ। 12,000 ਕਰੋੜ ਦਾ ਅਜੇ ਵੀ ਪੇਚ ਫਸਿਆ ਹੈ। 12 ਸਤੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਸੀਐਮ ਹਾਊਸ ਵੱਲੋਂ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ modi ਜੀ ਨੂੰ, ਪੀਐਮ ਹਾਊਸ ਨੂੰ ਚਿੱਠੀ ਲਿਖੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ bhagwantmann ਜੀ ਤੁਹਾਡੇ ਨਾਲ ਹੜ੍ਹਾਂ ਦੇ ਮਾਮਲੇ ਤੇ ਮੁਲਾਕਾਤ ਕਰਨਾ ਚਾਹੁੰਦੇ ਆ, ਸਾਨੂੰ ਸਮਾਂ ਤਰੀਕ ਦੱਸੀ ਜਾਵੇ। ਜੇ ਇੱਕ ਮੁੱਖ ਮੰਤਰੀ ਨੂੰ ਤੁਸੀਂ ਸਮਾਂ ਨਹੀਂ ਦੇ ਰਹੇ ਤਾਂ ਕੀ ਇਹ ਮੰਨਿਆ ਜਾਵੇ ਕਿ ਇਹ ਇਸ ਲਈ ਨਹੀਂ ਕਿ ਇੱਥੇ ਡਬਲ ਇੰਜਨ ਵਾਲਾ ਫਾਰਮੂਲਾ ਤੁਹਾਡਾ ਲਾਗੂ ਨਹੀਂ ਹੁੰਦਾ? ਜੇ ਕਿਸੇ ਦਾ ਪੋਲਟਰੀ ਫਾਰਮ ਉੱਜੜ ਜਾਵੇ, ਚਾਹੇ ਉੱਥੇ 250 ਮੁਰਗੀ ਹੋਵੇ, ਚਾਹੇ 500, ਚਾਹੇ 1000, ਮਿਲਣਾ ਉਹਨੂੰ 100 ਮੁਰਗੀਆਂ ਦਾ ਹੀ ਹੈ, ਮਤਲਬ 10,000 ਹੀ ਮਿਲਣਾ। ਤੇ 6 ਦੇ ਕਰੀਬ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ 17,000 ਕਿਸਾਨ ਤਾਰ ਤੋਂ ਪਾਰ ਖੇਤੀ ਕਰਨ ਜਾਂਦਾ ਤੇ ਰੇਤ ਨੂੰ ਚੁੱਕ ਕੇ ਇਕੱਠਿਆਂ ਕਰਨਾ ਜਾਂ ਬਾਜ਼ਾਰ 'ਚ ਵੇਚਣਾ ਇਹ ਵੱਡੀ ਚੁਣੌਤੀ ਹੈ। ਉਹਨਾਂ ਲਈ ਤਾਂ ਪਹਿਲਾਂ ਖੇਤ ਨੂੰ ਖੇਤ ਬਣਾਉਣਾ ਚੁਣੌਤੀ ਹੈ। 10 ਲੱਖ ਦੀ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਗਿਆ ਸੀ, ਉਹਦੇ ਫੱਟੇ, ਬੋਰਡ, ਤਸਵੀਰਾਂ, ਬੈਨਰ, ਅਖਬਾਰਾਂ 'ਚ ਇਸ਼ਤਿਹਾਰ ਬੜੇ ਪ੍ਰਕਾਸ਼ਿਤ ਕੀਤੇ। ਹੁਣ ਇਹ ਨਾ ਹੋਵੇ ਕਿ 10 ਲੱਖ ਵਾਲੀ ਸਕੀਮ ਜੇ ਸਹੀ ਰੂਪ 'ਚ ਲਾਗੂ ਹੋ ਜਾਵੇ, ਫਿਰ ਤਾਂ ਸਾਰਾ ਪੰਜਾਬ ਹੀ ਬਿਮਾਰ ਹੋਣ ਲੱਗ ਜਾਵੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਮਿਲਣ ਦਾ ਸਮਾਂ ਹੀ ਨਹੀਂ ਦੇ ਰਹੇ। ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਹੈ, ਉਸ ਹੜ੍ਹਾਂ ਦੀ ਪਾਣੀ ਉਤਰਨ ਤੋਂ ਬਾਅਦ ਜਾਂ ਘਟ ਰਹੇ ਪਾਣੀ ਤੋਂ ਬਾਅਦ ਜੋ ਖੇਤਾਂ ਦੀ, ਪਿੰਡਾਂ ਦੀ, ਘਰਾਂ ਦੀ ਹਾਲਾਤ ਹੈ, ਉਸ ਹਾਲਾਤ ਨਾਲ ਨਜਿੱਠਣ ਦੇ ਲਈ ਕੇਂਦਰ ਨੇ 1600 ਕਰੋੜ ਦਾ ਐਲਾਨ ਕਰਕੇ ਉਹ ਗਏ, ਉਹ ਗਏ, ਅਜੇ ਤੱਕ ਆਇਆ ਕੁਛ ਨਹੀਂ। 12,000 ਕਰੋੜ ਦਾ ਅਜੇ ਵੀ ਪੇਚ ਫਸਿਆ ਹੈ ਤੇ ਪ੍ਰਧਾਨ ਮੰਤਰੀ ਜੀ ਹੋਰਾਂ ਦੇ ਨਾਂ ਦੇ ਉੱਤੇ ਦੁਨੀਆ ਦੇ ਸਭ ਤੋਂ ਮਸ਼ਹੂਰ ਤੇ ਪ੍ਰਚਲਿਤ ਸਾਈਟ ਦੇ ਉੱਤੇ ਪੈਸੇ ਮੰਗੇ ਜਾ ਰਹੇ ਆ ਜੀ, ਪ੍ਰਧਾਨ ਮੰਤਰੀ ਰਾਹਤ ਫੰਡ 'ਚ ਪੈਸੇ ਪਾਓ ਪੰਜਾਬ ਦੇ ਲਈ। ਉਹ ਕਿਹਨੂੰ ਦੇਣੇ ਆ, ਕਿਵੇਂ ਦੇਣੇ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇੱਧਰ ਮੁੱਖ ਮੰਤਰੀ ਸਾਹਿਬ ਨੇ ਸੀਐਮ ਰਾਹਤ ਫੰਡ ਦੇ ਵਿੱਚ ਪੈਸੇ ਮੰਗਣ ਦੀ ਬਜਾਏ ਇੱਕ ਨਵਾਂ ਰੰਗਲਾ ਪੰਜਾਬ ਫੰਡ ਜਿਹਾ ਬਣਾ ਲਿਆ, ਉਹ 'ਚ ਪੈਸੇ ਮੰਗੇ ਜਾ ਰਹੇ ਆ, ਉਹਨੂੰ ਲੈ ਕੇ ਰੇੜਕਾ ਜਾਰੀ ਹੈ। ਪਰ ਇੱਕ ਸੂਬੇ ਦਾ ਮੁੱਖ ਮੰਤਰੀ ਆਪਣੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੇ ਕਿ ਜੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਉਹਦੇ ਸੰਬੰਧ ਦੇ ਵਿੱਚ ਮੈਂ ਤੁਹਾਡੇ ਨਾਲ ਮੁਲਾਕਾਤ ਕਰਨਾ ਚਾਹੁੰਦਾ, ਤੇ 15 ਦਿਨ ਬੀਤਣ ਨੂੰ ਆ ਜਾਣ, ਸਰਕਾਰ ਗੱਲ ਹੀ ਨਾ ਕਰੇ। 12 ਸਤੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਸੀਐਮ ਹਾਊਸ ਵੱਲੋਂ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ modi ਜੀ ਨੂੰ, ਪੀਐਮ ਹਾਊਸ ਨੂੰ ਚਿੱਠੀ ਲਿਖੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ bhagwantmann ਜੀ ਤੁਹਾਡੇ ਨਾਲ ਹੜ੍ਹਾਂ ਦੇ ਮਾਮਲੇ ਤੇ ਮੁਲਾਕਾਤ ਕਰਨਾ ਚਾਹੁੰਦੇ ਆ, ਸਾਨੂੰ ਸਮਾਂ ਤਰੀਕ ਦੱਸੀ ਜਾਵੇ। ਇੱਥੋਂ ਤੱਕ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਵੀ ਸਮਾਂ ਮੰਗਿਆ ਗਿਆ, ਪਰ ਦੋਵਾਂ ਵੱਲੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ।
ਕੀ ਕਾਰਨ ਹੈ ਜੀ? ਠੀਕ ਹੈ, ਤੁਹਾਡੇ ਰੁਝੇਵੇਂ ਹੁੰਦੇ ਨੇ, ਤੈਅ ਸ਼ਡਿਊਲ ਹੁੰਦਾ, ਇਸੇ ਲਈ ਚਿੱਠੀ ਪਾਈ ਗਈ ਹੈ ਨਾ ਕਿ ਤੁਸੀਂ ਆਪਣਾ ਤਰੀਕ ਦੇ ਵਿੱਚੋਂ, ਸਮੇਂ ਦੇ ਵਿੱਚੋਂ ਦੇਖ ਕੇ ਕੋਈ ਸਮਾਂ ਦੇ ਦਿਓ। ਜੇ ਇੱਕ ਮੁੱਖ ਮੰਤਰੀ ਨੂੰ ਤੁਸੀਂ ਸਮਾਂ ਨਹੀਂ ਦੇ ਰਹੇ, ਤਾਂ ਕੀ ਇਹ ਮੰਨਿਆ ਜਾਵੇ ਕਿ ਇਹ ਇਸ ਲਈ ਨਹੀਂ ਕਿ ਕਿਤੇ ਡਬਲ ਇੰਜਨ ਵਾਲਾ ਫਾਰਮੂਲਾ ਤੁਹਾਡਾ ਲਾਗੂ ਨਹੀਂ ਹੁੰਦਾ? ਹਾਂ, ਮੁੱਖ ਮੰਤਰੀ bhagwantmann ਹੋਰਾਂ ਨੇ ਵੀ ਕੈਬਨਿਟ ਦੀ ਬੈਠਕ ਸੱਦੀ ਹੈ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਮਾਮਲੇ ਤੇ ਇਹਨਾਂ ਨੇ ਵਿਸ਼ੇਸ਼ ਇਜਲਾਸ ਸੱਦਿਆ। ਵੈਸੇ ਤਾਂ ਇਜਲਾਸ ਦੀਆਂ ਤਰੀਕਾਂ ਜੋ ਦਿੱਤੀਆਂ ਉਹ ਤਾਂ ਇਹ ਜੀ ਕਿ 26 ਤੋਂ 29, 26 ਤੋਂ 29 ਨਹੀਂ ਜਨਾਬ, ਅਸਲ ਦੇ ਵਿੱਚ 26 ਤੇ 29 ਨੂੰ ਇਹ ਸੈਸ਼ਨ ਹੈ। ਦਿਖਾਇਆ ਇਹ ਜਾ ਰਿਹਾ ਜਿਵੇਂ 4 ਦਿਨ ਦਾ ਹੋਵੇ, 26 ਸਤੰਬਰ ਤੋਂ ਸ਼ੁਰੂ ਕਰਾਂਗੇ, 29 ਸਤੰਬਰ ਤੱਕ ਚਲਾਵਾਂਗੇ। ਨਹੀਂ ਜਨਾਬ, 26 ਨੂੰ ਸ਼ੁੱਕਰਵਾਰ ਹੋਊਗਾ, ਸ਼ਨੀ ਐਤਵਾਰ ਦੀ ਛੁੱਟੀ ਆਊਗੀ, ਫਿਰ 29 ਨੂੰ ਸੋਮਵਾਰ ਹੋਊਗਾ, ਉਹ ਦਿਨ 2 ਦਿਨ ਦਾ ਸੈਸ਼ਨ ਹੈ। ਹੁਣ ਇਸ ਸੈਸ਼ਨ ਦੇ ਵਿੱਚ ਜੋ ਕੁਝ ਕਰਨਾ ਹੈ, ਕੀ ਉਹਦੇ ਲਈ ਕੈਬਨਿਟ ਦੀ ਬੈਠਕ ਬੁਲਾਈ ਗਈ? ਬਿਲਕੁਲ ਜੀ, ਕੈਬਨਿਟ ਦੀ ਬੈਠਕ ਦੇ ਵਿੱਚ GST ਦਾ ਤਾਜ਼ਾ ਮਸਲਾ ਹੈ। ਇਹ ਜੋ GST ਦੀਆਂ ਦਰਾਂ ਘਟਾਈਆਂ ਹੈ, ਆਮ ਲੋਕਾਂ ਦੀ ਜੇਬ ਨੂੰ ਇਹਦੇ ਲਈ ਰਾਹਤ ਮੰਨਿਆ ਜਾ ਰਿਹਾ। ਪਰ ਮੈਂ ਕੁਝ ਖਬਰਾਂ ਦੇਖ ਰਿਹਾ ਸੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਭਾਈ ਕੰਪਨੀਆਂ ਨੇ ਕੀਮਤ ਵਧਾਤੀ ਉਹੀ ਜੀ, ਚੀਜ਼ ਓਨੇ ਦੀ ਓਨੀ ਕਰਤੀ, ਰੇਟ ਲਗਭਗ ਉਹੀ ਜਿਹੀ ਹੈ, ਸਿੱਧਾ ਰਾਹਤ ਮਿਲੇ ਨਹੀਂ ਲੋਕਾਂ ਨੂੰ। ਪਰ ਸੂਬਿਆਂ ਦੀ ਆਮਦਨ 'ਚ ਜੋ ਕਟੌਤੀ ਹੋ ਜਾਣੀ ਆ ਹੁਣ ਇਹਦੇ ਨਾਲ, ਉਸ ਦੇ ਉੱਤੇ ਮੰਥਨ ਹੋਊਗਾ। ਹੋ ਸਕਦਾ ਕੈਬਨਿਟ 'ਚ ਇਹ ਵੀ ਪਹਿਲੂ ਆਵੇ। ਕੈਬਨਿਟ 'ਚ ਤਾਂ ਮੁਰਗੀ ਵਾਲਾ ਮਸਲਾ ਵੀ ਆਊਗਾ, ਕੈਬਨਿਟ 'ਚ ਤਾਂ ਜ਼ਮੀਨਾਂ ਵਾਲਾ ਮਸਲਾ ਵੀ ਆਊਗਾ। ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਪ੍ਰੈਸ ਕਾਨਫਰੰਸ 'ਚ ਦਮ ਭਰਿਆ ਕਿ ਵੀ ਆਹ ਜਿਹੜਾ ਕਿਹਾ ਜਾ ਰਿਹਾ ਜੀ ਕਿ ਜਿਹੜੀਆਂ ਗਾਈਡਲਾਈਨਸ ਨੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਉਹ 5 ਏਕੜ ਤੋਂ ਉੱਪਰ ਵਾਲੇ ਨੂੰ ਮੁਆਵਜ਼ਾ ਨਹੀਂ, ਮਤਲਬ 5 ਏਕੜ ਤੱਕ ਹੀ ਮਿਲਣਾ, 5 ਏਕੜ ਤੋਂ ਵੱਧ ਜ਼ਮੀਨ ਹੈ ਫੇਰ ਉਹਦਾ ਵੱਧ ਵਾਲੀ ਦਾ ਨਹੀਂ ਮਿਲਣਾ। ਮਤਲਬ ਜੋ ਨਿਯਮ ਹੈ ਉਹ ਇਹ ਕਹਿੰਦਾ ਕਿ ਜੇ ਤੁਹਾਡਾ 1 ਏਕੜ, 2 ਏਕੜ, 3 ਏਕੜ ਨੁਕਸਾਨਿਆ ਗਿਆ ਤਾਂ ਤੁਹਾਨੂੰ ਉਹਦਾ ਮੁਆਵਜ਼ਾ ਨਹੀਂ, ਰਾਹਤ ਮਿਲਣੀ ਹੈ। ਮੁਆਵਜ਼ਾ ਤਾਂ ਵੱਖਰਾ ਪਹਿਲੂ ਹੈ, ਮਤਲਬ ਜੇ ਮੁਆਵਜ਼ਾ ਦੇਣਾ ਹੋਵੇ ਫਿਰ ਤਾਂ ਜਿੰਨੀ ਉਹਦੀ ਆਮਦਨ ਦੀ ਸਰੋਤ ਬਣਦੀ ਹੈ ਖਰਚੇ ਕੱਢ ਕੇ ਉਹ ਦੇਣੀ ਬਣਦੀ ਹੈ, ਹੈ ਨਾ। ਪਰ ਇੱਥੇ ਤਾਂ ਰਾਹਤ ਰਾਸ਼ੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਅਸੀਂ ਹੁਣ 20,000 ਪ੍ਰਤੀ ਏਕੜ ਦੇਣੀ ਹੈ, ਉਹਦੇ ਵਿੱਚ ਕਿ 5 ਏਕੜ ਤੱਕ ਤੁਹਾਨੂੰ ਮਿਲਣਾ ਤੇ ਜੇ ਤੁਹਾਡੇ ਕੋਲ 6 ਏਕੜ ਨੇ ਫਿਰ 6ਵੇਂ ਏਕੜ ਦਾ ਨਹੀਂ ਮਿਲਣਾ, ਜੇ 10 ਏਕੜ ਨੇ ਤਾਂ ਉੱਪਰਲੇ ਪੰਜਾਂ ਦਾ ਨਹੀਂ ਮਿਲਣਾ, ਮਤਲਬ 5 ਤੋਂ ਬਾਅਦ ਵਾਲਾ ਨਹੀਂ। ਪਰ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਆਪਣੀ ਪ੍ਰੈਸ ਕਾਨਫਰੰਸ 'ਚ ਇਸ ਗੱਲ ਨੂੰ ਦੁਹਰਾਇਆ ਕਿ ਚਿੰਤਾ ਨਾ ਕਰੋ, ਜਿਹਦੀ ਜਿੰਨੀ ਜ਼ਮੀਨ ਨੁਕਸਾਨੀ ਗਈ ਹੈ ਓਨੀ ਦੀ ਰਾਹਤ ਰਾਸ਼ੀ ਮਿਲੂਗੀ। ਮਤਲਬ ਉਹ ਤਾਂ ਮੁਆਵਜ਼ਾ ਕਹਿ ਰਹੇ ਨੇ, ਆਪਾਂ ਰਾਹਤ ਰਾਸ਼ੀ ਦੇ ਵੱਲ ਨਾਲ ਗੱਲ ਕਰ ਰਹੇ ਹਾਂ। ਹੁਣ ਇਹਦੇ ਲਈ ਫਿਰ ਤੁਹਾਨੂੰ ਆਪਣੀ ਕੈਬਨਿਟ 'ਚ ਕੋਈ ਮਤਾ ਲਿਆਉਣਾ ਪਊ, ਵਿਧਾਨ ਸਭਾ 'ਚ ਇਹਨੂੰ ਦਰੁਸਤ ਕਰਨਾ ਪਊ, ਤਾਂ ਤੁਸੀਂ ਅੱਗੇ ਵਧ ਸਕਦੇ ਹੋ। ਤੁਸੀਂ ਤਾਂ ਹੁਣ ਮੁਰਗੀ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਕੀਤੀ ਹੈ, ਉਹ ਵੀ 100 ਰੁਪਈਆ ਤੁਹਾਡੇ ਤਾਂ ਸਿਸਟਮ ਦੇ ਵਿੱਚ ਹੈ। ਪਰ ਇਹ ਉਹਦੇ ਵਿੱਚ ਇਹ ਵੀ ਹੈਗਾ ਕਿ ਜੇ ਕਿਸੇ ਬੰਦੇ ਦੀਆਂ ਮੁਰਗੀਆਂ ਨੁਕਸਾਨੀ ਜਾਂਦੀਆਂ, ਉਹਨੂੰ 10 ਤੋਂ ਵੱਧ ਮੁਰਗੀਆਂ ਦਾ ਪੈਸਾ ਨਹੀਂ ਮਿਲਣਾ, ਮਤਲਬ 1000 ਰੁਪਈਆ ਹੀ ਮਿਲਣਾ। ਜੇ ਕਿਸੇ ਦਾ ਪੋਲਟਰੀ ਫਾਰਮ ਉੱਜੜ ਜਾਵੇ, ਚਾਹੇ ਉੱਥੇ 250 ਮੁਰਗੀ ਹੋਵੇ, ਚਾਹੇ 500, ਚਾਹੇ 1000, ਮਿਲਣਾ ਉਹਨੂੰ 100 ਮੁਰਗੀਆਂ ਦਾ ਹੀ ਹੈ, ਮਤਲਬ 10,000 ਹੀ ਮਿਲਣਾ। ਫਿਰ ਕੀ ਇਹਨੂੰ ਵੀ ਬਦਲੋਗੇ? ਕੀ ਅੱਜ ਦੀ ਕੈਬਨਿਟ ਦੇ ਵਿੱਚ ਇਸ ਸੰਬੰਧ ਦੇ ਵਿੱਚ ਵੀ ਕੋਈ ਮਤਾ ਲਿਆਉਂਗੇ ਕਿ ਹਾਂ ਜੀ, ਅਸੀਂ ਇਹ ਵੀ ਦਰੁਸਤ ਕਰਦੇ ਹਾਂ ਕਿ ਅਸੀਂ 5 ਏਕੜ ਤੋਂ ਉੱਪਰ ਜਾਣ ਵਾਲਾ ਵੀ ਪਹਿਲੂ ਤੈਅ ਕਰਾਂਗੇ, ਅਸੀਂ ਮੁਰਗੀ ਦਾ, ਬੱਕਰੀ ਦਾ, ਹਰ ਚੀਜ਼ ਦਾ, ਘਰਾਂ ਦਾ, ਐ ਨਹੀਂ ਗਾ ਕਿ 1,82,000 ਦੇਣਾ ਜੀ ਘਰ ਬਣ ਜੂ, 1,82,000 ਚ ਘਰ ਬਣ ਜੂ। ਸੋ ਇਹ ਸਵਾਲ ਖੜਾ। ਸੋ ਜੇ ਤਾਂ ਇਹਨਾਂ ਨਿਯਮਾਵਲੀ ਨੂੰ ਬਦਲਣਾ, ਫਿਰ ਅੱਜ ਤੁਹਾਨੂੰ ਕੁਝ ਨਾ ਕੁਝ ਆਪਣੀ ਇਸ ਕੈਬਨਿਟ ਦੇ ਵਿੱਚ ਲਿਆਉਣਾ ਪੈਣਾ, ਫਿਰ ਉਦੋਂ ਬਾਅਦ ਤੁਸੀਂ ਸੈਸ਼ਨ ਜਾ ਸਕਦੇ ਹੋ। ਹੁਣ ਸੈਸ਼ਨ ਵੀ ਹੜ੍ਹਾਂ ਨੂੰ ਲੈ ਕੇ ਹੀ ਹੈ, ਪਰ ਉੱਥੇ GST ਨੂੰ ਲੈ ਕੇ ਵੀ ਤੁਹਾਡੀ ਚਰਚਾ ਹੋਣੀ ਹੈ ਤੇ ਹੜ੍ਹਾਂ ਦੀ ਸਥਿਤੀ ਦੇ ਮਾਮਲੇ ਤੇ ਵੀ ਹੋਣੀ ਹੈ। ਤੇ ਉੱਥੇ ਸਵਾਲ ਤੁਹਾਨੂੰ ਇਹ ਵੀ ਹੋਣਾ ਹੈ, ਤੁਸੀਂ ਜਿਹੜਾ ਰੰਗਲਾ ਪੰਜਾਬ ਫੰਡ ਬਣਾ ਲਿਆ, ਇਹ ਗੋਲਮਾਲ ਵਾਲਾ ਮੁੱਦਾ ਤਾਂ ਨਹੀਂ? ਇਹਦੇ ਤੇ ਵਿਰੋਧੀ ਘੇਰਨ ਦੀ ਕੋਸ਼ਿਸ਼ ਕਰਨਗੇ। ਤੁਸੀਂ ਪੁਰਾਣੇ ਕਿੱਸੇ ਕੁੱਸੇ ਸੁਣਾ ਕੇ ਬਚ ਕੇ ਨਿਕਲ ਸਕਦੇ ਹੋ, ਪਰ ਜਿਸ ਦਾ ਖੇਤ ਉਸ ਦਾ ਰੇਤ, ਇਹ ਨਾਅਰਾ ਤੁਹਾਡੇ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਦਿੱਤਾ ਗਿਆ, ਪਰ ਕਹਿੰਦੇ ਜੀ ਖੇਤਾਂ 'ਚੋਂ ਰੇਤ ਚੱਕਣੀ ਮੁਸ਼ਕਲ ਹੋਈ ਪਈ ਹੈ। ਕੀ ਇਸ ਨੂੰ ਲੈ ਕੇ ਵੀ ਕੋਈ ਮੰਥਨ ਹੋਊਗਾ? ਕੀ ਇਹਦੇ ਉੱਤੇ ਵੀ ਕੋਈ ਰਣਨੀਤੀ ਬਣੂਗੀ? ਇਹਦੇ ਉੱਤੇ ਵੀ ਕੋਈ ਰਾਹ ਕੱਢਿਆ ਜਾਊਗਾ? ਚਲੋ, ਮੈਂ ਤੋਂ ਅਗਾਂਹ ਵਧਦਾ। ਪ੍ਰਧਾਨ ਮੰਤਰੀ ਜੀ ਤੋਂ ਸਮਾਂ ਨਾ ਮਿਲਣ ਦੇ ਮੁੱਦੇ ਤੇ ਤੁਸੀਂ ਹੋ ਸਕਦਾ ਕੈਬਨਿਟ 'ਚ ਵੀ ਚਰਚਾ ਕਰੋ, ਹੋ ਸਕਦਾ ਵਿਧਾਨ ਸਭਾ 'ਚ ਤੁਸੀਂ ਗੱਲ ਵੀ ਸੁਣਾ ਦਿਓ, ਪਰ ਜਿਹੜੀ ਚੁਣੌਤੀ ਪੰਜਾਬ ਮੂਹਰੇ ਖੜੀ ਹੈ ਉਹ ਹੈ ਜੀ ਜਿਸ ਦਾ ਖੇਤ ਉਸ ਦੀ ਰੇਤ। ਇਹ ਚੁਣੌਤੀ ਆਮ ਕਿਸਾਨ ਲਈ ਤਾਂ ਹੈ ਹੀ ਹੈ। ਮੈਂ ਗੱਲ ਕਰਨ ਲੱਗਿਆ ਤਾਰ ਪਾਰ ਜਿਨ੍ਹਾਂ ਦੇ ਖੇਤ ਨੇ, ਘਰ ਇੱਧਰ ਨੇ, ਡੰਗਰ ਵੱਛਾ ਇੱਧਰ ਹੈ, ਪਰ ਜ਼ਮੀਨ ਉਹਨਾਂ ਦੀ ਤਾਰ ਪਾਰ ਹੈ। ਉਹਨਾਂ ਦੇ ਲਈ ਤਾਂ ਸੂਰਜ ਚੜ੍ਹਨ ਤੇ ਸੂਰਜ ਡੁੱਬਣਾ ਤੇ ਇੱਕ ਗੇਟ ਖੁੱਲ੍ਹਣਾ, ਉਸੇ ਗੇਟ ਚੋਂ ਜਾਣਾ ਤੇ ਉਸੇ ਗੇਟ ਚੋਂ ਆਉਣਾ। ਹੁਣ ਜਿੰਨਿਆਂ ਦੀਆਂ ਜ਼ਮੀਨਾਂ ਨੇ ਉਹਨਾਂ ਲਈ ਤਾਂ ਗੇਟ ਨਹੀਂ ਲੱਗੇ। ਗੇਟ ਤਾਂ ਇੱਕ ਤੈਅ ਗੇਟ ਹੈ ਜੀ, ਇਸ ਗੇਟ ਚੋਂ ਚੱਲ ਜਾਓ, ਜਿੰਨੇ ਕਿਸਾਨਾਂ ਦੀ ਹੈਗੀ ਓਨੇ ਜਾ ਕੇ ਕਰਿ ਆਓ, ਤੇ ਉਹ ਖੇਤੀ ਕਰਕੇ ਮੁੜ ਆਉਂਦੇ ਨੇ। ਫਿਰ ਫਸਲ ਵਾਢੀ ਦਾ ਵੀ ਸਿਸਟਮ ਹੈ ਜੀ, ਫਸਲ ਵੀ ਉਹੀ ਬੀਜੀ ਜਾ ਸਕਦੀ ਹੈ ਜੀ ਜਿਹੜੀ ਇੰਨੇ ਉਚਾਈ ਵਾਲੀ ਹੋਵੇ ਜੀ। ਉਹ ਸਾਰੇ ਨਿਯਮ ਨੇ, ਉਹਨਾਂ ਨਿਯਮਾਂ ਦਾ ਪਾਲਣ ਦੇ ਤਹਿਤ ਹੁੰਦਾ। ਹੁਣ ਉੱਥੇ ਵੀ ਗਾਦ, ਰੇਤ, ਮਿੱਟੀ ਸਾਰਾ ਕੁਝ ਇਕੱਠਾ ਹੋਇਆ। ਪਹਿਲੀ ਚੁਣੌਤੀ ਤਾਂ ਆਮ ਖੇਤਾਂ ਦੀ ਖੜੀ ਹੈ ਕਿ ਉੱਥੋਂ ਰੇਤ ਕਿਵੇਂ ਚੁਕਾਉਂਗੇ, ਮਿੱਟੀ ਅੱਡ ਕਿਵੇਂ ਕਰਾਉਂਗੇ, ਖੇਤ ਕਿਵੇਂ ਤਿਆਰ ਕਰਾਉਂਗੇ। ਵੈਸੇ ਤਾਂ ਲੋਕ ਆਪ ਮੁਹਾਰੇ ਲੱਗੇ ਆ, ਪਰ ਅਜੇ ਵੀ ਉਹਨੂੰ ਮੁੱਲ ਮਿਲਦਾ ਨਹੀਂ ਦਿਖਦਾ। ਜਿਸ ਦੀ ਖੇਤ ਉਸ ਦੀ ਰੇਤ ਵਾਲਾ ਫਾਰਮੂਲਾ ਲੋਕਾਂ ਨੂੰ ਤਾਂ ਐਂ ਜਚਾਤੀ ਤੁਸੀਂ ਗੱਲ ਜਿਵੇਂ ਪਤਾ ਨਹੀਂ ਕਿਸਾਨ ਜੇ ਲੱਖਪਤੀ ਬਣ ਜਾਣਗੇ। ਜਾਂ ਤਾਂ ਚੁਕਾਓ ਆਪਣਿਆਂ ਨੂੰ, ਕਹੋ ਜੀ ਇੰਨਾ 4 ਫੁੱਟ ਵਧੀਆ ਜੀ, 5 ਫੁੱਟ ਭਰੀ ਹੈ ਜੀ ਖੇਤ 'ਚ, ਲਓ ਜੀ ਅਸੀਂ ਇੰਨਾ ਦਿੰਦੇ ਹਾਂ, ਅਸੀਂ ਆਪ ਇਹਨੂੰ ਅੱਡ ਉੱਡ ਕਰ ਲਾਂਗੇ, ਆ ਚੱਕੋ ਜੀ ਅਦਾਇਗੀ, ਤੇ ਤੁਸੀਂ ਚੱਕ ਕੇ ਲੈ ਜਾਓ। ਨਹੀਂ, ਉਹ ਵੀ ਨਹੀਂ ਕਰਨਾ, ਛੱਡ ਦੋ ਕਿਸਾਨ ਦੇ ਸਿਰ ਤੇ, ਜਿਹਦੇ ਕੋਲ ਸੰਦ ਸਮਾਨ ਨਹੀਂ, ਉਹ ਕੀ ਕਰੂਗਾ? ਫਿਰ ਵੱਡਾ ਸਵਾਲ ਖੜਾ ਜੀ, ਜਿਨ੍ਹਾਂ ਦੇ ਖੇਤ ਤਾਰ ਤੋਂ ਪਾਰ ਨੇ ਉਹ ਕੀ ਕਰਨਗੇ?
6 ਦੇ ਕਰੀਬ ਸਾਡੇ ਸਰਹੱਦੀ ਜ਼ਿਲ੍ਹੇ ਨੇ ਤੇ 6 ਦੇ ਕਰੀਬ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ 17,000 ਕਿਸਾਨ ਤਾਰ ਤੋਂ ਪਾਰ ਖੇਤੀ ਕਰਨ ਜਾਂਦਾ ਹੈ ਤੇ 17,000 ਦੇ ਕਰੀਬ ਕਿਸਾਨਾਂ ਦੀ 21,000 ਏਕੜ ਤੋਂ ਵੱਧ, 21,300 ਏਕੜ ਦੇ ਕਰੀਬ ਰਕਬਾ ਦੱਸਿਆ ਜਾ ਰਿਹਾ ਜਿਹੜਾ ਤਾਰ ਪਾਰ ਹੈ। ਮਤਲਬ ਚਾਹੇ ਉਹ ਰਾਵੀ ਦੀ ਮਾਰ ਹੇਠ ਆਵੇ, ਚਾਹੇ ਉਹ ਸਤਲੁਜ ਦੀ ਮਾਰ ਹੇਠ ਆਵੇ, ਉਹਦੇ ਨਾਲ ਜਿਹੜਾ ਰੇਤ ਮਿੱਟੀ ਉਹ 'ਚ ਭਰਿਆ, ਫਸਲ ਬਰਬਾਦ ਹੋਈ, ਉਹ ਵੱਖਰਾ ਪਹਿਲੂ। ਹੁਣ ਉਹਨੂੰ ਕੱਢਣ ਦਾ ਮਸਲਾ। ਗੁਰਦਾਸਪੁਰ ਦੇ ਪਿੰਡ ਥੰਮਣ ਦਾ ਕਿਸਾਨ ਕਹਿੰਦੇ ਚਰਨਜੀਤ ਭੁੱਲਰ, ਉਹਨਾਂ ਨੇ ਪੂਰੀ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ। ਉਹ ਕਹਿੰਦੇ ਜੀ ਕਿਸਾਨ ਗੁਰਦੀਪ ਸਿੰਘ ਦੇ 15 ਏਕੜ ਨੇ ਤਾਰ ਦੇ ਪਾਰ। ਦੱਸੋ ਜੀ ਹੁਣ ਇੱਕ ਇੱਕ ਗੇਟ ਦੇ ਵਿੱਚੋਂ ਤੈਅ ਸਮੇਂ ਦੇ ਵਿੱਚੋਂ ਕਿਵੇਂ ਰੇਤ ਇਕੱਠੀ ਕਰ ਲਿਆ ਹੋਵੇ ਤੇ ਕਿਵੇਂ ਕੱਢ ਲਿਆ ਹੋਵੇ? ਸਮਾਂ ਵੀ ਹੈ, ਸੂਰਜ ਚੜ੍ਹਨ ਤੋਂ ਬਾਅਦ ਇਹ ਜਾਣਾ ਹੈ, ਡੁੱਬਣ ਤੋਂ 1 ਘੰਟਾ ਪਹਿਲਾਂ ਹੀ ਵਾਪਸ ਆਉਣਾ ਹੈ, ਤੇ ਫਿਰ ਉਹ ਕਦੋਂ ਇਕੱਠੀ ਕਰੂ, ਕਿਵੇਂ ਲੱਦੂ, ਕਿਵੇਂ ਲਿਆਊ? ਬਹੁਤ ਸਖਤੀ ਹੈ ਉਹਦੇ ਲਈ ਤਾਂ। ਫਿਰ ਇੱਕ ਕਿਸਾਨ ਦੀ ਗੱਲ ਨਹੀਂ, ਉਹਦੇ ਤਾਂ ਕਿੰਨੇ ਏਕੜ ਹੈ? 15 ਏਕੜ ਹੈ। ਕੁੱਲ ਏਕੜ ਹੈਗੀ 21,300 ਏਕੜ। 17,000 ਦੇ ਕਰੀਬ ਕਿਸਾਨ ਹੈ ਜਿਨ੍ਹਾਂ ਦੀ ਇਹ ਜ਼ਮੀਨ ਹੈ ਉੱਧਰ। ਇਹੋ ਜਿਹੇ ਕਿੰਨੇ ਹੀ ਮਾਮਲੇ ਨੇ। ਇੱਕ ਦੀ 30 ਏਕੜ ਹੈ ਜੀ ਪਰਲੇ ਪਾਰ, ਫਾਜ਼ਿਲਕਾ ਦਾ ਪਿੰਡ ਹੈ ਜੋਧਾ ਭੈਣੀ, ਉਹਦਾ ਕਿਸਾਨ ਰਛਪਾਲ ਸਿੰਘ, ਉਹਦੀ 28 ਏਕੜ ਹੈ ਜੀ ਉੱਧਰ। ਸੋ ਇਹ ਕਿੰਨਿਆਂ ਲਈ ਇਹ ਮਾਮਲਾ ਹੈ। ਸੋ ਇਹ ਆਪਣੇ ਆਪ ਰੇਤ ਚੁੱਕਣੀ ਤੇ ਰੇਤ ਨੂੰ ਚੁੱਕ ਕੇ ਇਕੱਠਿਆਂ ਕਰਨਾ ਜਾਂ ਬਾਜ਼ਾਰ 'ਚ ਵੇਚਣਾ, ਇਹ ਵੱਡੀ ਚੁਣੌਤੀ ਹੈ ਉਹਨਾਂ ਲਈ ਤਾਂ। ਪਹਿਲਾਂ ਖੇਤ ਨੂੰ ਖੇਤ ਬਣਾਉਣਾ ਚੁਣੌਤੀ ਹੈ। ਉਹ ਮਾਈਨਿੰਗ ਮਾਫੀਆ ਨਹੀਂ ਹੈ, ਉਹ ਕਿਸਾਨ ਹੈ ਤੇ ਉਹ ਤਾਂ ਚਾਹੁੰਦਾ ਹੈ ਕਿ ਖੇਤ ਤਿਆਰ ਹੋਵੇ, ਮੈਂ ਅਗਲੀ ਫਸਲ ਬੀਜਣ ਜੋਗੀ ਹੋਵਾਂ, ਇਹ ਤਾਂ ਮਰ ਗਈ। ਸੋ ਇਹਦੇ ਲਈ ਜਨਾਬ ਕੀ ਕਰੋਗੇ? ਨਾ modi ਜੀ ਤੁਹਾਨੂੰ ਸਮਾਂ ਦੇ ਰਹੇ ਨੇ ਤੇ ਨਾ ਤੁਹਾਡੀ ਕੋਈ ਰਣਨੀਤੀ ਅਜਿਹੀ ਨਜ਼ਰ ਆਉਂਦੀ ਹੈ ਜਿਹੜੀ ਪੰਜਾਬ ਨੂੰ ਪੈਰਾਂ ਸਿਰ ਕਰੇ, ਕਿਸਾਨੀ ਨੂੰ, ਜਵਾਨੀ ਨੂੰ, ਮਜ਼ਦੂਰ ਨੂੰ, ਛੋਟੇ ਦੁਕਾਨਦਾਰ ਨੂੰ, ਸਿਸਟਮ ਨੂੰ, ਸਾਰਿਆਂ ਨੂੰ ਕੋਈ ਪੈਰਾਂ ਸਿਰ ਕਰੇ, ਇਹਦੇ ਲਈ ਕੋਈ ਰਣਨੀਤੀ। ਸੋ ਦੇਖਦੇ ਹਾਂ ਜੀ ਕੈਬਨਿਟ ਦੀ ਬੈਠਕ ਤੇ ਸੈਸ਼ਨ ਜਾਂ modi ਜੀ ਦਾ ਕੋਈ ਰੁਕਾ ਤੁਹਾਨੂੰ ਆਉਂਦਾ ਜਾਂ ਨਹੀਂ ਆਉਂਦਾ, ਪਰ ਤਾਰ ਪਾਰ ਵਾਲੇ ਕਿਸਾਨਾਂ ਲਈ ਇੱਕ ਵੱਡੀ ਚੁਣੌਤੀ ਵੱਖਰੀ ਹੈ। ਮੁੱਖ ਮੰਤਰੀ bhagwantmann ਹੋਰਾਂ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਲਈ 10 ਲੱਖ ਦੀ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਗਿਆ ਸੀ। ਉਹਦੇ ਫੱਟੇ, ਬੋਰਡ, ਤਸਵੀਰਾਂ, ਬੈਨਰ, ਅਖਬਾਰਾਂ 'ਚ ਇਸ਼ਤਿਹਾਰ ਬੜੇ ਪ੍ਰਕਾਸ਼ਿਤ ਕੀਤੇ ਕਿ ਲਓ ਵੀ ਦੇਸ਼ ਦੇ ਵਿੱਚ ਇੱਕ ਪਹਿਲਾ ਸੂਬਾ ਹੈ ਜਿਹੜਾ ਐਡੀ ਵੱਡੀ ਯੋਜਨਾ ਲੈ ਕੇ ਆ, ਹਰ ਪਰਿਵਾਰ ਦੇ ਲਈ ਸਿਹਤ ਬੀਮਾ ਯੋਜਨਾ, ਕਰਾਓ ਇਲਾਜ 10 ਲੱਖ ਤੱਕ ਦਾ, ਕੋਈ ਮਸਲਾ ਨਹੀਂ ਗਾ। ਹੁਣ ਇਸ ਦੇ ਉੱਤੇ ਸਰਕਾਰ ਕੀ ਮੋੜਾ ਕੱਟ ਰਹੀ ਹੈ? ਸਰਕਾਰ ਕੀ ਇਹ ਤੋਂ ਭੱਜਣਾ ਚਾਹੁੰਦੀ ਹੈ ਜਾਂ ਇਹਦੇ ਨਾਂ ਦੇ ਉੱਤੇ ਵੋਟਾਂ ਇਕੱਠੀਆਂ ਕਰਨਾ ਚਾਹੁੰਦੀ ਹੈ? ਹੁਣ ਦੋਵੇਂ ਮਸਲੇ ਨਾਲ ਹੈ। ਇੱਕ ਪਹਿਲੂ ਤਾਂ ਇਹ ਸੀ ਕਿ ਤੁਸੀਂ ਇਸ ਨੂੰ ਇਕੱਠਿਆਂ ਪੂਰੇ ਸੂਬੇ 'ਚ ਲਾਗੂ ਕਰਨ ਦੀ ਪਹਿਲ ਕਦਮੀ ਦੇ ਹਵਾਲੇ ਨਾਲ ਇਹਨਾਂ ਦਿਨਾਂ 'ਚ ਗੱਲ ਕੀਤੀ ਸੀ ਕਿ ਅਕਤੂਬਰ ਤੋਂ ਜੀ ਇਹ ਲਾਗੂ ਹੋ ਜਾਣਾ।
ਪਰ ਹੁਣ ਤੁਸੀਂ ਇਹ ਤੋਂ ਕਿਨਾਰਾ ਕਰਕੇ ਕਹਿੰਦੇ ਜੀ ਅਸੀਂ ਬਰਨਾਲੇ ਤੇ ਤਰਨਤਾਰਨ 'ਚ ਪਹਿਲਾਂ ਟੈਸਟ ਕਰਨਾ। ਵੀ ਟੈਸਟ ਕੀ ਕਰਨਾ? ਕਿ ਜੀ ਜਦੋਂ ਲੋਕ ਇਹਦੇ ਲਈ ਰਜਿਸਟਰ ਕਰਾਉਣ ਤਾਂ ਕਿਹੜੇ ਸਵਾਲ ਆਉਂਦੇ ਨੇ, ਕਿਹੜੇ ਮਸਲੇ ਆਉਂਦੇ ਨੇ, ਕੀ ਦਿੱਕਤਾਂ ਆਉਂਦੀਆਂ ਨੇ, ਉਹ ਸਮਝ ਕੇ ਫਿਰ ਪੂਰੇ ਸੂਬੇ 'ਚ ਲਾਗੂ ਕਰਾਂ। ਕਮਾਲ ਆ ਵੀ, ਸਿਹਤ ਵਿਭਾਗ ਹੈ, ਉਹਦੇ ਕੋਲ ਬਕਾਇਦਾ ਅੰਕੜੇ ਨੇ ਕਿ ਪੰਜਾਬ ਦੇ ਵਿੱਚ ਕਿੰਨੇ ਪ੍ਰਾਈਵੇਟ ਹਸਪਤਾਲ ਨੇ, ਕਿੰਨੇ ਸਰਕਾਰੀ ਹਸਪਤਾਲ ਨੇ। ਤੁਹਾਡੇ ਮੁਹੱਲਾ ਕਲੀਨਿਕ 1000 ਹੋ ਜਾਣੇ ਜੀ, ਇੰਨੇ ਹੈਗੇ ਨੇ। ਆਪਾਂ ਹਸਪਤਾਲਾਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਹਸਪਤਾਲਾਂ ਦੇ ਵਿੱਚ ਪ੍ਰਾਈਵੇਟ ਔਰ ਸਰਕਾਰੀ 'ਚ ਇਲਾਜ ਜਿਹੜਾ ਹੋਣਾ ਹੁੰਦਾ, ਉਹਦਾ ਕੋਈ ਡਾਟਾ ਇਕੱਠਾ ਕਰ ਲਓ, ਉਹਦੀ ਕੋਈ ਜਾਣਕਾਰੀ ਇਕੱਤਰ ਕਰ ਲਓ ਕਿ ਹਰ ਰੋਜ਼ ਐਵਰੇਜ ਹਰ ਜ਼ਿਲ੍ਹੇ 'ਚ ਇੰਨੇ ਮਰੀਜ਼ ਆਉਂਦੇ ਨੇ, ਕੁੱਲ ਸੂਬੇ 'ਚ ਇੰਨੇ ਆਉਂਦੇ ਨੇ, ਹਰ ਰੋਜ਼ ਐਵਰੇਜ ਇੰਨੇ ਦਾ ਖਰਚਾ ਨਿਕਲਦਾ, ਮਹੀਨੇ ਦਾ ਇੰਨਾ ਬਣਦਾ, ਸਾਲ ਦਾ ਇੰਨਾ ਬਣਦਾ, ਉਹਦੇ ਹਵਾਲੇ ਨਾਲ ਸਾਨੂੰ ਇੰਨਾ ਫੰਡ ਹਰ ਸਾਲ ਰੱਖਣਾ ਪਊਗਾ ਤੇ ਉਹ 'ਚ ਹਰ ਸਾਲ ਇੰਨੇ ਪਰਸੈਂਟ ਵਾਧਾ ਕਰਨਾ ਪਊਗਾ ਤਾਂ ਇਲਾਜ ਚੱਲੂਗਾ। ਵੈਸੇ ਤਾਂ ਇਹ ਵੀ ਹੋ ਸਕਦਾ ਕਿ 10 ਲੱਖ ਦਾ ਬੀਮਾ ਜੇ ਸਹੀ ਰੂਪ 'ਚ ਲਾਗੂ ਹੋ ਜਾਵੇ ਤਾਂ ਬਾਅਦ ਮਰੀਜ਼ ਦੀ ਗਿਣਤੀ ਵਧਣ ਲੱਗ ਜਾਵੇ। ਪ੍ਰਕਾਸ਼ ਸਿੰਘ ਬਾਦਲ ਅਕਸਰ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿੱਦਾਂ ਤੋਂ ਮੈਂ ਬੁਢਾਪਾ ਪੈਨਸ਼ਨ ਸ਼ੁਰੂ ਕੀਤੀ ਆ, ਸਾਰਾ ਪੰਜਾਬ ਹੀ ਬੁੱਢਾ ਹੋ ਗਿਆ। ਹੁਣ ਇਹ ਨਾ ਹੋਵੇ ਕਿ 10 ਲੱਖ ਵਾਲੀ ਸਕੀਮ ਜੇ ਸਹੀ ਰੂਪ 'ਚ ਲਾਗੂ ਹੋ ਜਾਵੇ ਉਹ ਤੋਂ ਸਾਰਾ ਪੰਜਾਬ ਹੀ ਬਿਮਾਰ ਹੋਣ ਲੱਗ ਜਾਵੇ, ਕਿਉਂਕਿ ਆਟਾ ਦਾਲ ਸਕੀਮ ਦਾ ਵੀ ਇਹ ਮਸਲਾ ਖੜਾ ਕਿ ਉਹ 'ਚ ਜਿਹੜੇ ਨਹੀਂ ਵੀ ਲੈਣ ਦੇ ਹੱਕਦਾਰ ਉਹ ਲਈ ਜਾਂਦੇ, ਜਿਹੜੇ ਸਹੀ ਹੱਕਦਾਰ ਨੇ ਉਹਨਾਂ ਦੀ ਵਾਰੀ ਨਹੀਂ ਆਉਂਦੀ। ਉਸੇ ਤਰ੍ਹਾਂ ਇੱਥੇ ਵੀ ਜਿਹੜੀ ਪਹੁੰਚ ਅਪਰੋਚ ਵਾਲੀ ਹੈ, ਕਿਤੇ ਉਹੀ ਨਾ ਕਿ ਜੀ 10 ਲੱਖ ਵਾਲਾ, ਚਲੋ ਜੀ ਇਲਾਜ ਤਾਂ 1 ਲੱਖ ਵਾਲਾ, ਪਰ ਪਾਓ 5 ਲੱਖ, 2.5-2.5 ਲੱਖ ਵੰਡ ਲਾਂਗੇ ਆਪਸ 'ਚ। ਇਹੋ ਜਿਹੇ ਖੇਲ ਵੀ ਬਹੁਤ ਹੋਣੇ ਆ। ਇਹ ਨਜ਼ਰ ਕਿਹਨੇ ਰੱਖਣੀ ਹੈ? ਆਯੁਸ਼ਮਾਨ ਯੋਜਨਾ ਜਿਹੜੀ ਉਹ ਕੇਂਦਰੀ ਯੋਜਨਾ ਹੈਗੀ ਹੈ, ਉਹ ਮਾਮਲੇ 'ਚ ਕਿੰਨਾ ਕੁਝ ਫੜ ਹੁੰਦਾ ਰਿਹਾ, ਕਿੰਨੇ ਮੁੱਦੇ ਬਣਦੇ ਰਹੇ, ਹੁਣ ਇਹਦੇ ਉੱਤੇ ਨਜ਼ਰਸਾਨੀ ਕੀ ਰੱਖੋਗੇ? ਇਸ ਲਈ ਇਹ ਪਹਿਲਾਂ ਡਾਟਾ ਤਿਆਰ ਕਰਨਾ, ਪਹਿਲਾਂ ਉਹਦੀ ਪ੍ਰੋਫਾਈਲ ਤਿਆਰ ਕਰਨਾ, ਫਿਰ ਉਹਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਰਣਨੀਤੀ ਤਹਿਤ ਅਗਾਂਹ ਵਧਣਾ, ਜੇਕਰ ਮਨਸ਼ਾ ਹੋਵੇ। ਕੀ ਇਹ ਡੰਗ ਟਪਾਈ ਹੈ? ਕੀ ਇਹ ਜਿਵੇਂ 1100 ਬੀਬੀਆਂ ਨੂੰ ਦੇਣਾ, ਉਹਦਾ ਐਲਾਨ ਦੀ ਚਰਚਾ 3.5 ਸਾਲ, 3.75, 4 ਸਾਲ ਤੋਂ ਚੱਲੀ ਜਾਂਦੀ ਆ, ਹੁਣ ਕਹਿੰਦੇ 2026 ਦੇ ਬਜਟ 'ਚ ਰੱਖਣਾ, ਉਸੇ ਤਰ੍ਹਾਂ ਇਹ ਵੀ ਲੋਕਾਂ ਨੂੰ ਲੋਲੀਪੌਪ ਹੈ ਜਾਂ ਸਰਕਾਰ ਇਹਨੂੰ ਜਿਮਨੀ ਚੋਣ ਦੇ ਵਿੱਚ ਵੱਡੇ ਹਥਿਆਰ ਵਜੋਂ ਵਰਤਣਾ ਚਾਹੁੰਦੀ ਹੈ ਕਿ ਜੀ ਇੱਥੇ ਚੱਲ ਗਿਆ ਫਿਰ ਸੂਬੇ 'ਚ ਦੇਖਾਂਗੇ, ਕਿਉਂਕਿ ਜਿਮਨੀ ਚੋਣ ਸਿਰ ਤੇ ਆ ਗਈ ਹੈ। ਚੋਣ ਕਮਿਸ਼ਨ ਤਿਆਰੀ ਕਰ ਰਿਹਾ ਬਿਹਾਰ ਦੀਆਂ ਚੋਣਾਂ ਦੀ, ਤੇ ਬਿਹਾਰ ਦੀਆਂ ਤਰੀਕਾਂ ਆਈਆਂ ਤਾਂ ਨਾਲ ਜਿਮਨੀ ਚੋਣ ਆਈ ਖੜੀ, ਤੇ ਜੇ ਤਰਨਤਾਰਨ ਜਿਮਨੀ ਚੋਣ ਆਉਂਦੀ ਉਹਦੇ ਲਈ ਸਾਰੀਆਂ ਧਿਰਾਂ ਤੇ ਆ ਰਹੇ ਨੇ ਜੀ ਲਗਭਗ, ਕਿਸੇ ਨੇ ਹਲਕਾ ਇੰਚਾਰਜ ਲਾਉਂਦੇ, ਕਿਸੇ ਨੇ ਉਮੀਦਵਾਰ ਲਾਉਂਦੇ, ਤੇ ਉਹਦੇ ਵਿੱਚ aamadmiparty ਵੀ ਮੈਦਾਨ 'ਚ ਹੈ। ਤੇ aamadmiparty ਨੇ 10 ਲੱਖ ਵਾਲੀ ਬੀਮਾ ਯੋਜਨਾ ਦੇ ਲਈ ਤਰਨਤਾਰਨ ਤੇ ਬਰਨਾਲੇ ਨੂੰ ਚੁਣਿਆ। ਉਹ ਬਰਨਾਲਾ ਤਾਂ ਨਾਲ ਬਸ ਤਾਂ ਚੁਣਿਆ ਕਿ ਤਾਂ ਕਿ ਐਂ ਲੱਗੇ ਨਾ ਕਿ ਬਈ ਦੇਖੋ ਕੱਲਾ ਉਹ ਜ਼ਿਲ੍ਹਾ ਚੁਣ ਲਿਆ ਜੀ ਇੱਥੇ ਚੋਣਾਂ ਨੇ, ਇਸ ਲਈ ਦੱਸਣ ਲਈ ਕਿ ਨਹੀਂ ਜਿਸ ਤਰ੍ਹਾਂ ਦੋ 'ਚ ਟ੍ਰਾਇਲ ਕਰਕੇ ਦੇਖੇ। ਅਸਲ ਮਕਸਦ ਤਰਨਤਾਰਨ ਦੇ ਵੋਟਰਾਂ ਨੂੰ ਭਰਮਾਉਣਾ ਹੈ ਕਿ ਲਓ ਜੀ ਰਜਿਸਟ੍ਰੇਸ਼ਨ ਵਾਲੇ ਕੈਂਪ ਤੱਕ ਆਓ, ਫਾਰਮ ਭਰਾਓ ਤੇ ਸਾਨੂੰ ਵੋਟ ਪਾਓ, ਕਿ ਤੁਹਾਡਾ ਕਾਰਡ ਬਣਾਤਾ, ਦੇਖੋ 10 ਲੱਖ ਤੁਹਾਨੂੰ ਇੱਕ ਤਰ੍ਹਾਂ ਨਾਲ ਤੁਹਾਡੇ ਖਾਤੇ 'ਚ ਆ ਗਿਆ ਟੱਬਰ ਦੇ ਇਲਾਜ ਲਈ, ਹੁਣ ਤੁਹਾਡਾ ਰੁਪਈਆ ਨਹੀਂ ਲੱਗਣਾ ਦਵਾਈ ਬੂਟੀ ਤੇ ਜੀ ਤੁਸੀਂ। ਪਰ ਕੀ ਇੰਨਾ ਆਸਾਨ ਹੋਊਗਾ ਕਿ ਕਾਰਡ ਬਣ ਕੇ ਇਲਾਜ ਹੋ ਜਾਊਗਾ?
ਜਾਂ ਫਿਰ ਬਾਅਦ ਚੋਂ ਇਹੋ ਜਿਹੇ ਨਿਯਮ ਵੀ ਨਿਕਲਣਗੇ, ਘਰ ਦੀ ਆਮਦਨ ਕਿੰਨੀ ਹੈ ਜੀ, ਚਾਰ ਪਹੀਆ ਵਾਹਨ ਹੈਗਾ ਜੀ ਜਾਂ ਨਹੀਂ ਹੈਗਾ ਜੀ, ਹੈਂ ਟੈਕਸ ਭਰਦੇ ਹੋ ਜੀ, ਕਿੰਨੇ ਮਰਲੇ 'ਚ ਘਰ ਹੈ ਜੀ, ਹੈ ਨਾ, ਕਿੰਨੇ ਵਿਸਵੇ ਹੈ ਜੀ, ਕੀ ਇਹੋ ਜਿਹਾ ਹਿਸਾਬ ਕਿਤਾਬ ਕਰਨਾ? ਇਹ ਵੀ ਸਵਾਲ ਖੜ੍ਹਾ। ਸੋ ਇਸ ਲਈ ਇਹ ਸਿਹਤ ਬੀਮਾ ਯੋਜਨਾ ਕੀ ਜਿਮਨੀ ਚੋਣ ਬੀਮਾ ਯੋਜਨਾ ਜਾਂ ਸੱਚਮੁੱਚ ਪੰਜਾਬ ਦੀ ਸਿਹਤ ਨੂੰ ਤੰਦਰੁਸਤ ਕਰਨ ਦਾ ਮਾਮਲਾ? ਹਾਂ, ਇਹਦੇ ਨਾਲ ਇੱਕ ਪਹਿਲੂ ਹੋਰ ਵੱਡਾ ਹੋਇਆ, ਉਹ ਹੈ ਜੀ ਨਾਭੇ ਦਾ ਮਾਮਲਾ। ਨਾਭੇ ਦੇ ਵਿੱਚ ਜਦੋਂ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋਏ ਤੇ ਡੀਐਸਪੀ ਬੀਬੀ ਖਾਸੀ ਲਾਲ ਪੀਲੀ ਹੋਈ ਕਿ ਜੀ ਮੇਰੀ ਵਰਦੀ ਨੂੰ ਹੱਥ ਪਾਇਆ, ਮੇਰਾ ਜੂੜਾ ਵੀ ਪੱਟਿਆ। ਤੇ ਉਦੋਂ ਤੋਂ ਬਾਅਦ ਵੀਡੀਓ ਦੇ ਕਲਿੱਪ ਕਾਫੀ ਆਏ, ਇੱਕ ਬਜ਼ੁਰਗ ਦਾ ਹੱਥ ਮੋਢੇ ਨੂੰ ਲੱਗਦਾ ਦਿਖ ਰਿਹਾ, ਪਰ ਉਹ 2 ਸਕਿੰਟ ਦਾ ਵੀ ਨਹੀਂਗਾ, ਮਤਲਬ ਇਸ ਝਟਕੇ ਨਾਲ ਜਦੋਂ ਧੱਕਾ ਵੱਜਦਾ, ਝਟਕਾ ਵੱਜਦਾ ਤਾਂ ਬੰਦਾ ਜਿਵੇਂ ਮੂਹਰੇ ਵਾਲੇ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕਰਦਾ, ਉਸ ਤਰੀਕਾ ਕਰਨ ਨਾਲ ਗਿਰਨ ਤੋਂ ਬਚਣ ਦੇ ਲਈ। ਆਪਾਂ ਇੱਕ ਪਲ ਲਈ ਇਹ ਮੰਨ ਵੀ ਲਈਏ ਕਿ ਉਸ ਧੱਕਾ ਮੁੱਕੀ ਦੇ ਵਿੱਚ ਕੋਈ ਅਜਿਹਾ ਮਹਿਸੂਸ ਹੋਇਆ ਮਹਿਲਾ ਡੀਐਸਪੀ ਨੂੰ ਕਿ ਹਾਂ ਮੇਰੇ ਨਾਲ ਬਦਤਮੀਜ਼ੀ ਦੀ ਕੋਸ਼ਿਸ਼ ਹੋਈ, ਪਰ ਧਰਨਾ ਹੀ ਡੀਐਸਪੀ ਦੇ ਖਿਲਾਫ, ਐਸਡੀਐਮ ਦੇ ਖਿਲਾਫ ਉਹਨਾਂ ਦੇ ਦਫ਼ਤਰ ਦੇ ਬਾਹਰ ਸੀ। ਜੇ ਮਹਿਲਾ ਡੀਐਸਪੀ ਦੀ ਜਿੱਦ ਸੀ ਕਿ ਮੈਂ ਗੱਡੀ ਵਿੱਚੋਂ ਲੰਘਾਉਣੀ ਆ, ਤਾਂ ਉਹਨਾਂ ਨਾਲ ਪਹਿਲਾਂ ਮਾਮਲਾ ਨਿਬੇੜ ਦਿੰਦੀ। ਤੁਹਾਡੇ ਕੋਲ ਆਏ ਸੀ, ਤੁਸੀਂ ਉਹਨਾਂ ਦੀ ਗੱਲ ਸੁਣਨ ਚਲੇ ਜਾਂਦੇ। ਜੇ ਦਫ਼ਤਰ ਨਹੀਂ ਬੁਲਾਉਣਾ ਸੀ, ਤੁਸੀਂ ਬਾਹਰ ਗੱਲ ਸੁਣ ਲੈਂਦੇ ਕਿ ਭਾਈ ਦੱਸੋ ਕੀ ਮਸਲਾ, ਮੈਂ ਨਿਬੇੜਦੀ ਹਾਂ, ਪਰ ਮੇਰਾ ਜਾਣਾ ਜ਼ਰੂਰੀ ਹੈ, ਇਸ ਲਈ ਮੈਨੂੰ ਮਸਲਾ ਦੱਸ ਦਿਓ, ਆਪਾਂ ਬੈਠ ਕੇ ਗੱਲ ਕਰ ਲੈਂਦੇ, ਮੈਂ ਵਾਪਸ ਆ ਜਾਊਂਗੀ। ਸ਼ਾਇਦ ਰਾਹ ਖੁੱਲ੍ਹ ਜਾਂਦਾ। ਕਿਸਾਨ ਕਹੀ ਜਾਂਦੇ ਜੀ ਅਸੀਂ ਤਾਂ ਐਂਬੂਲੈਂਸ ਲਈ ਵੀ ਰਾਹ ਛੱਡਦੇ ਸੀ। ਪਰ ਮਹਿਲਾ ਡੀਐਸਪੀ ਦਾ ਇਹ ਕਹਿਣਾ ਕਿ ਜੀ ਮੈਂ ਜਾਣਾ ਚਾਹੁੰਦੀ ਸੀ, ਜ਼ਰੂਰੀ ਸੀ, ਉਹਨਾਂ ਨੇ ਰਾਹ ਨਹੀਂ ਦਿੱਤਾ। ਉਹ ਕਹਿੰਦੇ ਵੀ ਅਸੀਂ ਕਿਹਾ ਸੀ ਕਿ ਬੀਬੀ ਜੀ ਗੱਡੀ ਇਸ ਰਾਹ ਚੋਂ ਗੱਡੀ ਨਾ ਲੈ ਕੇ ਜਾਓ, ਜਾਂ ਤਾਂ ਹੋਰ ਰਾਹ ਤੋਂ ਚੱਲ ਜਾਓ ਜਾਂ ਕਿਸੇ ਹੋਰ ਗੱਡੀ ਚੱਲ ਜਾਓ, ਇੱਥੇ ਖੜ੍ਹੀ ਰਹਿਣ ਦਿਓ। ਪਰ ਕਹਿੰਦੇ ਬੀਬੀ ਟਕਰਾਉਣਾ ਹੀ ਚਾਹੁੰਦੇ ਸੀ ਉਸ ਦਿਨ। ਕੀ ਜਿਹੜਾ ਟਰਾਲੀ ਚੋਰ ਵਾਲਾ ਮਸਲਾ ਸੀ ਉਸ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਸੀ? ਦੇਰ ਰਾਤ ਸਮਝੌਤਾ ਹੋ ਗਿਆ। ਕਿਸਾਨ ਜਿਹੜੀ ਮੰਗ ਲਈ ਆਏ ਸੀ, ਕਹਿੰਦੇ ਕਿ ਪੁਲਿਸ ਨੇ ਇੱਕ ਹੋਰ FIR ਦਾ ਰਾਹ ਖੋਲ੍ਹਤਾ, ਔਰ ਉਹ ਵੀ ਜਿਹੜੀ ਨਾਭੇ ਦੀ ਮੇਅਰ ਰਹੀ, ਨਗਰ ਨਿਗਮ ਦੀ ਪ੍ਰਧਾਨ ਰਹੀ, ਉਹਦੇ ਘਰ ਵਾਲੇ ਦਾ ਮਾਮਲਾ ਸੀਗਾ, ਉਹ ਬੇਸ਼ੱਕ ਹਟਾ ਦਿੱਤੀ ਗਈ ਤੇ ਉਧਰ ਉਹਦੇ ਘਰ ਵਾਲੇ ਤੇ ਇੱਕ ਹੋਰ FIR ਹੋ ਗਈ। ਪਹਿਲਾਂ ਇੱਕ ਟਰੈਲੀ ਉਹਦੇ ਕੋਲ ਬਰਾਮਦ ਹੋਈ, ਫਿਰ ਹੋਰ ਟਰੈਲੀਆਂ ਦਾ ਸਮਾਨ ਸਮੂਨ ਮਿਲਣ ਦਾ ਮਾਮਲਾ, ਇੱਕ ਟਰੈਲੀ ਲਵਾਰਸ ਖੜ੍ਹੀ ਮਿਲੀ। ਉਹ ਕਹਿੰਦੇ ਜੀ ਅਸੀਂ ਜਾਂਚ ਵੀ ਨਾਭਾ ਪੁਲਿਸ ਤੋਂ ਨਹੀਂ ਕਰਾਉਣੀ, ਅਸੀਂ ਤਾਂ ਸੀਆਈਏ ਸਟਾਫ ਪਟਿਆਲੇ ਹੁੰਦਾ। ਉਹ ਕਹਿੰਦੇ ਉਹਦੇ ਲਈ ਵੀ ਸਹਿਮਤੀ ਹੋ ਗਈ। ਪਰ ਜਿਹੜਾ ਮਾਮਲਾ ਟਕਰਾਲਾ ਬਣਿਆ ਸੀ ਕਿ ਉਹ ਮੁੱਖ ਮੁੱਦੇ ਤੋਂ ਧਿਆਨ ਹਟਾਉਣ ਲਈ ਸੀ, ਕਿਉਂਕਿ ਜਦੋਂ ਸ਼ੰਭੂ ਔਰ ਖਨੌਰੀ ਅੰਦੋਲਨ ਚੱਲ ਰਿਹਾ ਸੀ ਤਦ ਕਿਸਾਨਾਂ ਨੂੰ ਗੱਲਬਾਤ ਲਈ ਬੁਲਾ ਕੇ ਉੱਥੇ ਜਿਵੇਂ ਧੂਹ ਕੇ ਕਿਸਾਨ ਭਜਾਏ ਗਏ, ਡਾਂਗਾਂ ਮਾਰ ਕੇ ਭਜਾਏ ਗਏ, ਉਹ ਤੋਂ ਬਾਅਦ ਟਰੈਲੀਆਂ ਚੋਰੀ, ਸਮਾਨ ਚੋਰੀ। ਇਕੱਲਾ ਟਰੈਲੀ ਨਹੀਂ, ਉਹ 'ਚ ਏਸੀ ਵੀ ਆ, ਉਹ 'ਚ ਸਿਲੰਡਰ ਵੀ ਆ, ਉਹਦੇ ਵਿੱਚ ਪਾਣੀ ਵਾਲੀ ਬਾਲਟੀ ਵੀ ਆ, ਉਹ 'ਚ ਪਤੀਲਾ ਵੀ ਆ, ਉਹ 'ਚ ਚੁੱਲ੍ਹਾ ਵੀ ਹੈ, ਗੈਸ ਵੀ ਹੈ, ਹੈ ਨਾ, ਕਿਸੇ ਦਾ ਪੱਖਾ ਵੀ ਹੈ, ਕਿਸੇ ਦਾ ਕੂਲਰ ਵੀ ਹੈ, ਕਿਸੇ ਦੇ ਕੱਪੜੇ ਲੀੜੇ ਵੀ ਹੈ, ਦਰੀਆਂ ਟੈਂਟ ਵੀ ਹੈ, ਸਾਰਾ ਕੁਝ ਸੀਗਾ। ਪੂਰਾ ਘਰ ਜਦੋਂ ਧਰਨਾ ਲੱਗਿਆ ਹੁੰਦਾ ਪੂਰਾ ਘਰ ਸੀ ਟਰੈਲੀਆਂ ਦਾ, ਨੋ ਸਮਾਨ ਦਾ, ਪਾਣੀ ਦਾ ਕੈਂਪਰ ਤੱਕ ਵੀ ਹੈ।
ਹੁਣ ਉਹ ਟਰੈਲੀਆਂ ਚੋਰੀ ਹੋਈਆਂ, ਨਾਲ ਸਮਾਨ ਵੀ ਗਿਆ। ਕੋਈ ਹਰਿਆਣੇ ਚੋਂ ਮਿਲਦੀ ਆ, ਕੋਈ ਦਿੱਲੀ ਕੋਲੋਂ ਮਿਲਦੀ ਆ, ਕੋਈ ਕਿਸੇ ਐਮਐਲਏ ਦੇ ਰਿਸ਼ਤੇਦਾਰ ਦੇ ਘਰੋਂ ਮਿਲਦੀ ਆ, ਕਿਸੇ ਦੀ ਵਰਕਸ਼ਾਪ ਚੋਂ ਮਿਲਦੀ ਆ। ਉਹ ਚ ਨਾਭੇ 'ਚ ਵੀ ਇਹ ਮਾਮਲਾ ਫੜ ਹੋ ਗਿਆ। ਹੁਣ ਫੜ ਹੋਣ ਤੋਂ ਬਾਅਦ ਪੁਲਿਸ ਦੀ ਜ਼ਿੰਮੇਵਾਰੀ ਤਾਂ ਬਣਦੀ ਸੀ ਕਿ ਕਾਰਵਾਈ ਉਹਨਾਂ ਤੇ ਕਰੇ, ਪਰ ਜੇ ਹੁਕਮ ਹੀ ਉੱਪਰਲੇ ਆਕਾਵਾਂ ਦਾ ਹੋਵੇ ਕਿ ਕੰਮ ਕਰਨੇ ਆ, ਆਪਾਂ ਟਰੈਲੀ ਚੋਰ ਬਣਨਾ ਹੈ, ਤੇ ਫਿਰ ਪੁਲਿਸ ਵੀ ਉਸੇ ਪਾਲੇ 'ਚ ਖੜੂਗੀ ਨਾ ਜਿਹੜੇ ਹੁਕਮ ਵਾਲੇ ਪਾਸੇ। ਹੁਣ ਮੇਅਰ ਦੀ, ਪ੍ਰਧਾਨ ਦੀ ਘਰ ਵਾਲਾ ਜਿਹੜਾ ਪੱਪੂ ਆ, ਉਹਦੇ ਤੇ FIR ਇੱਕ ਸੀ, ਇੱਕ ਹੋਰ ਹੋ ਗਈ, ਹੈ ਨਾ। ਅਗਲੇ ਤਾਂ ਕਹਿੰਦੇ ਵੀ ਮੇਅਰ ਦੀ ਸ਼ਹਿ ਤੋਂ ਬਿਨਾਂ ਕਿਵੇਂ ਚੱਲ ਗਿਆ ਜੀ ਪੱਪੂ ਟਰੈਲੀਆਂ ਚੱਕਣ, ਨਗਰ ਨਿਗਮ ਦੇ ਟਰੈਕਟਰ ਕਿਵੇਂ ਚੱਲ ਗਏ ਜੀ। ਫਿਰ ਗੱਲ ਆ ਗਈ, ਨਹੀਂ ਜੀ ਡੀਸੀ ਸਾਹਿਬ ਦੇ ਹੁਕਮ ਸੀ। ਡੀਸੀ ਸਾਹਿਬ ਨੇ ਹੁਕਮ ਘਰੇ ਦਿੱਤੇ, ਕਿਹੜੇ ਅਧਿਕਾਰ ਖੇਤਰ ਨਾਲ ਦਿੱਤੇ ਕਿ ਸਰਕਾਰੀ ਟਰੈਕਟਰਾਂ ਨਾਲ ਆਮ ਲੋਕਾਂ ਦੀਆਂ ਟਰੈਲੀਆਂ ਚੱਕ ਲਿਓ? ਤਾਂ ਚੋਰੀ ਹੈ ਨਾ। ਫਿਰ ਡੀਸੀ ਸਾਹਿਬ ਤੇ ਕਾਰਵਾਈ ਹੋਊਗੀ ਜਾਂ ਡੀਸੀ ਸਾਹਿਬ ਦੱਸਣਗੇ ਕਿ ਉਹਨੂੰ ਕਿਹਨਾਂ ਦਾ ਹੁਕਮ ਆਇਆ। ਸੋ ਇਸ ਤਰ੍ਹਾਂ ਜਦੋਂ ਮਾਮਲਾ ਇੱਥੇ ਸੀ ਤਾਂ ਉਹ ਨਵੇਂ ਰੂਪ ਦੇ ਵਿੱਚ ਜਦੋਂ ਆਇਆ ਤਾਂ ਲੱਗਾ ਕਿ ਮੁੱਖ ਮੁੱਦੇ ਧਿਆਨ ਹਟ ਸਕਦਾ, ਪਰ ਕਿਸਾਨ ਉਹਦੇ ਤੇ ਫੋਕਸ ਰਹੇ। ਤੇ ਆਖਰ ਵੱਡੇ ਅਧਿਕਾਰੀਆਂ ਨੇ ਕੱਲ ਬੁਲਾ ਕੇ ਬਿਠਾ ਕੇ ਇਸ ਤਾਂ ਸਹਿਮਤੀ ਕੀਤੀ, ਕਿਉਂਕਿ ਇਹ ਕਹਿ ਰਹੇ ਸੀ ਕਿ ਸਾਡੇ ਵੀ ਕੱਪੜੇ ਫਾੜੇ ਆ ਜੀ, ਸਾਡੇ ਵੀ ਬਟੂਏ, ਚੁੰਨੀਆਂ, ਧੀਆਂ ਭੈਣਾਂ ਨਾਲ ਧੱਕਾ ਮੁੱਕੀ, ਬੀਬੀਆਂ ਨਾਲ ਧੱਕਾ ਮੁੱਕੀ, ਸਾਡੇ ਨਾਲ ਧੱਕਾ ਮੁੱਕੀ ਪੁਲਿਸ ਨੇ ਕੀਤੀ ਆ। ਉਹ ਕਹਿੰਦੇ ਜੀ ਨਾ ਪੁਲਿਸ ਖਿਲਾਫ ਅਸੀਂ ਕਾਰਵਾਈ ਕਰਾਉਣੀ ਆ, ਹੋ ਗਿਆ ਧਰਨੇ ਪ੍ਰਦਰਸ਼ਨ 'ਚ, ਨਾ ਪੁਲਿਸ ਸਾਡੇ ਤੇ ਕੋਈ ਇਹੀ ਕਾਰਵਾਈ ਕਰੇ ਜਿਹੜੀ ਡੀਐਸਪੀ ਵਾਲਾ ਮਾਮਲਾ, ਮੁੱਖ ਮੁੱਦੇ ਤੇ ਆ ਜਾਓ। ਫਿਰ ਮੁੱਖ ਮੁੱਦੇ ਤੇ ਕਹਿੰਦੇ ਜੀ ਇੱਕ ਪਰਚਾ ਹੋਰ ਕਰਨ ਦੀ ਸਹਿਮਤੀ ਬਣ ਗਈ। ਚਲੋ, ਸਵਾਲ ਪਰਚਿਆਂ ਦਾ ਨਹੀਂ, ਸਵਾਲ ਇਨਸਾਫ ਦਾ, ਸਵਾਲ ਇਕੱਲੇ ਨਾਭੇ ਦਾ ਨਹੀਂ, ਸਮੁੱਚੇ ਪੰਜਾਬ ਦਾ। ਜੇ ਤੁਹਾਨੂੰ ਮੀਡੀਆ ਸਕਰੋਲ ਕਰਨ ਦੀ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ, ਫੀਲਾਂ, ਪੋਸਟਾਂ ਸਕਰੋਲ ਕਰਨ ਦੀ ਆਦਤ ਹੈ, ਤਾਂ ਇਹਦਾ ਮਤਲਬ ਤੁਸੀਂ ਓਵਰ ਰਿਐਕਸ਼ਨ ਮਹਾਮਾਰੀ ਦੇ ਸ਼ਿਕਾਰ ਹੋ। ਬਿਲਕੁਲ ਜੀ, ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਸੁਣ ਕੇ ਦੇਖਿਓ, ਉਹ ਕਹਿਣਗੇ ਸਾਡਾ ਬੱਚਾ ਤਾਂ ਅਚਾਨਕ ਭੜਕ ਜਾਂਦਾ ਹੈ, ਗੱਲ ਗੱਲ ਤੇ ਚਿੜਚਿੜਾ ਹੋ ਗਿਆ, ਹਰ ਗੱਲ ਦਾ ਜਵਾਬ ਰੋ ਕੇ ਦਿੰਦਾ ਹੈ, ਚੀਕਦਾ ਹੈ, ਹੈ ਨਾ, ਚੰਘਿਆੜਾ ਮਾਰਨ ਲੱਗ ਜਾਂਦਾ ਹੈ, ਫੋਨ ਛੱਡਣ ਨੂੰ ਕਹਿ ਦੋ ਤਾਂ ਪਾਗਲ ਹੋਣ ਵਾਲੀ ਹਾਲਤ ਹੋ ਜਾਂਦੀ ਹੈ। ਇਹਦਾ ਮਤਲਬ ਉਹ ਸੋਸ਼ਲ ਮੀਡੀਆ ਨੂੰ ਸਕਰੋਲ ਕਰਦਾ ਤੇ ਜਿਹਦਾ ਨਤੀਜਾ ਉਹ ਓਵਰ ਰਿਐਕਸ਼ਨ ਮਹਾਮਾਰੀ ਦਾ ਸ਼ਿਕਾਰ ਹੋ ਗਿਆ। ਮੈਂ ਕੁਝ ਰਿਪੋਰਟਾਂ ਦੇਖ ਰਿਹਾ ਸੀ, ਉਹ ਰਿਪੋਰਟਾਂ ਹੀ ਦਮ ਭਰਦੀਆਂ ਕਿ ਜੇਕਰ ਤੁਸੀਂ ਅੱਜ ਕੱਲ੍ਹ ਤਣਾਅ 'ਚ ਰਹਿੰਦੇ ਹੋ, ਟੈਨਸ਼ਨ 'ਚ ਰਹਿੰਦੇ ਹੋ, ਪਰੇਸ਼ਾਨੀ 'ਚ ਰਹਿੰਦੇ ਹੋ, ਹੈ ਨਾ, ਤੁਹਾਨੂੰ ਡਰ, ਤੁਹਾਨੂੰ ਚਿੜ ਹੈ, ਤੁਹਾਨੂੰ ਸਹਿਮ, ਤੁਹਾਨੂੰ ਗੁੱਸਾ, ਇਹ ਚੀਜ਼ਾਂ 'ਚ ਤੁਹਾਡਾ ਇਜ਼ਾਫਾ ਹੋ ਰਿਹਾ, ਤਾਂ ਤੁਸੀਂ ਸੋਸ਼ਲ ਮੀਡੀਆ ਦੇ ਸ਼ਿਕਾਰ ਹੋ। ਤੇ ਇਹਦੇ ਉੱਤੇ ਲੰਮੀ ਚਰਚਾ, ਲੰਮੀ ਬਹਿਸ ਸਮੇਂ-ਸਮੇਂ ਹੁੰਦੀ ਆਈ ਹੈ। ਕੁਝ ਪਹਿਲੂ 'ਚ ਉੱਭਰ ਕੇ ਆਏ ਨੇ ਕਿ ਇੱਕ ਸਮਾਂ ਫਿਕਸ ਕਰ ਲਓ, ਦਿਨ 'ਚ ਇੱਕ ਜਾਂ ਦੋ ਵਾਰ ਹੀ ਸੋਸ਼ਲ ਸਾਈਟ ਤੇ ਜਾਓ, ਸਮਾਂ 10 ਮਿੰਟ 5 ਮਿੰਟ ਤੈਅ ਕਰ ਲਓ। ਤੁਸੀਂ ਇੱਕ ਵਾਰ ਜੇ ਖੋਲ ਬੈਠੇ ਨਾ ਚਾਹੁੰਦੇ ਵੀ ਤੁਸੀਂ 15-20 ਮਿੰਟ 'ਚ ਫਸ ਜਾਓਗੇ।
ਤੇ ਫਿਰ ਦੁਬਾਰਾ ਤੁਸੀਂ, ਕਈ ਲੋਕ ਬੱਚੇ ਤਾਂ ਘੰਟਿਆਂ ਬੱਧੀ ਲੱਗੇ ਰਹਿੰਦੇ ਨੇ। ਫਿਰ ਉਹਦੇ ਨਾਲ ਹੱਥਾਂ ਦੀਆਂ ਬਿਮਾਰੀਆਂ, ਸਰੀਰਕ ਰੋਗ, ਗਰਦਨ ਦਾ, ਹੈ ਨਾ, ਕਿੰਨੇ ਤਰ੍ਹਾਂ ਦੀਆਂ ਦਿੱਕਤਾਂ ਖੜ੍ਹੀਆਂ ਹੋ ਰਹੀਆਂ। ਇਹ ਆਦਤ ਅੱਜ ਕੱਲ੍ਹ ਘਰੇਲੂ ਔਰਤਾਂ 'ਚ, ਬੱਚਿਆਂ 'ਚ, ਹੈ ਨਾ, ਕਾਰੋਬਾਰੀਆਂ 'ਚ, ਇੱਥੋਂ ਤੱਕ ਕਿ ਦੁਕਾਨ ਫੜੀ ਤੇ ਬੈਠਾ ਬੰਦਾ ਵੀ ਹੁਣ ਗਾਹਕ ਦੇ ਇੰਤਜ਼ਾਰ 'ਚ ਨਹੀਂ ਦਿਖਦਾ। ਲੰਘੇ ਜਾਂਦੇ ਰੋਕ ਕੇ ਜਿਹੜਾ ਆ ਗਿਆ ਚੜ੍ਹ ਕੇ ਪੁੱਛਿਆ, ਉਹ ਤੋਂ ਵੀ ਕਈ ਵਾਰ ਚਿੜਦਾ ਕਿ ਕਾਹਨੂੰ ਆ ਗਿਆ, ਮੈਂ ਤਾਂ ਬੜੀ ਵਧੀਆ ਚੀਜ਼ ਦੇਖ ਰਿਹਾ ਸੀ। ਸੋ ਇਸ ਤਰੀਕਾਕਾਰ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਮੈਂ ਦੇਖ ਰਿਹਾ ਸੀ ਐਕਸਪਰਟ ਦੀ ਰਾਏ, ਉਹ ਕਹਿੰਦੇ ਓਵਰ ਰਿਐਕਸ਼ਨ ਮਹਾਮਾਰੀ ਦੂਜਿਆਂ ਦੀ ਜ਼ਿੰਦਗੀਆਂ 'ਚ ਮੁਸ਼ਕਲ ਪੈਦਾ ਕਰ ਰਹੀਆਂ, ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਰਿਸ਼ਤਿਆਂ 'ਚ ਤਣਾਅ ਪੈਦਾ ਕਰ ਰਹੀਆਂ। ਗੱਲ-ਗੱਲ ਤੇ ਭੜਕਣਾ, ਸੋਸ਼ਲ ਮੀਡੀਆ ਦੀ ਡੋਜ਼ ਨੂੰ ਘਟਾ ਲਓ ਜੇ ਤੁਸੀਂ ਇਹ ਤੋਂ ਤਣਾਅ 'ਚੋਂ ਬਚਣਾ ਹੈ। ਹਰ ਗੱਲ ਦੇ ਉੱਤੇ ਰਿਐਕਸ਼ਨ ਕਰਨਾ, ਆਪਣੀ ਟਿੱਪਣੀ ਦੇਣਾ ਜ਼ਰੂਰੀ ਨਹੀਂ, ਹਰ ਪੋਸਟ ਤੇ ਜਵਾਬ ਦੇਣਾ ਜ਼ਰੂਰੀ ਨਹੀਂ, ਹੈ ਨਾ। ਜੋ ਕੁਝ ਸੋਸ਼ਲ ਮੀਡੀਆ ਤੇ ਦਿਖ ਰਿਹਾ ਉਹੀ ਪੂਰਾ ਸੰਸਾਰ ਨਹੀਂ ਹੁੰਦਾ, ਪਰ ਉਹ ਤੁਹਾਡੇ ਮੂਹਰੇ ਇੱਕ ਘਟਨਾ ਇੰਜ ਪੇਸ਼ ਹੁੰਦੀ ਹੈ ਜਿਵੇਂ ਸਾਰੇ ਮੁਲਕ 'ਚ, ਸਾਰੇ ਦੇਸ਼ 'ਚ, ਸਾਰੀ ਦੁਨੀਆ 'ਚ ਉਹੀ ਅੱਗ ਫੈਲ ਗਈ ਹੋਵੇ, ਜਦੋਂ ਕਿ ਇੰਜ ਨਹੀਂ ਹੁੰਦਾ। ਸੋ ਇਸ ਲਈ ਕਹਿੰਦੇ ਸੋਸ਼ਲ ਮੀਡੀਆ ਨੂੰ ਸੰਸਾਰ ਨਾ ਸਮਝੋ, ਇਹ ਤਾਂ ਇੱਕ ਬਿਮਾਰੀ ਹੈ ਜਿਹਨੇ ਤੁਹਾਨੂੰ ਆਪਣੀ ਜਕੜ 'ਚ ਲੈ ਲਿਆ। ਉਸ ਜਕੜ 'ਚ ਆਉਣ ਤੋਂ ਬਾਅਦ ਤੁਸੀਂ ਓਵਰ ਰਿਐਕਸ਼ਨ ਦੇ, ਬੇਮਤਲਬ ਰਿਐਕਟ ਕਰਨ ਦੇ, ਬੇਮਤਲਬ ਪ੍ਰਗਟਾਵੇ ਦੇ ਤੁਸੀਂ ਸ਼ਿਕਾਰ ਹੋ ਰਹੇ ਹੋ। ਇਸ ਰੋਗ 'ਚੋਂ ਨਿਕਲੋ ਤੇ ਇਸ ਰੋਗ 'ਚੋਂ ਨਿਕਲਣ ਦਾ ਇੱਕੋ ਇੱਕ ਫਾਰਮੂਲਾ ਹੈ ਕਿ ਬਿਨਾਂ ਮਤਲਬ ਤੋਂ ਸਕਰੋਲ ਕਰਨਾ ਬੰਦ ਕਰੋ। ਜੇ ਤੁਸੀਂ ਇਹ ਤੋਂ ਸਕਰੋਲ ਕਰਨਾ ਬੰਦ ਨਹੀਂ ਕਰੇ, ਫਿਰ ਤੁਹਾਡੇ ਲਈ ਕਈ ਬਿਮਾਰੀਆਂ ਤੁਹਾਡੇ ਘਰ 'ਚ, ਰਿਸ਼ਤਿਆਂ 'ਚ, ਪਰਿਵਾਰਾਂ 'ਚ ਦਾਖਲ ਹੋਣਗੀਆਂ। ਇਹ ਮੈਂ ਮਾਹਿਰਾਂ ਦੀ ਰਾਏ ਦੇ ਹਵਾਲੇ ਨਾਲ ਇਹ ਪੱਖ ਰੱਖ ਰਿਹਾ ਜਨਾਬ, ਇਹ ਗੌਰ ਕਰਨ ਵਾਲਾ ਪਹਿਲੂ ਹੈ। ਬਹੁਤ ਬਹੁਤ ਸ਼ੁਕਰੀਆ।